ਇਹੀ ਸਿਸਟਮ ਤੁਹਾਡੇ ਰਿਸ਼ਤੇਦਾਰਾਂ ਦਾ ਹੈ। ਜੇ ਤੁਸੀਂ ਉਹਨਾਂ ਦਾ ਕਰ ਰਹੇ ਆ, ਵਾਹ ਵਾਹ ਹੋ ਰਹੀ ਆ, ਤਾਂ ਉਹ ਤੁਹਾਡੇ ਨਾਲ ਖੜ੍ਹੇ ਆ। ਜਦੋਂ ਤੁਸੀਂ ਮਾੜਾ ਜਿਹਾ ਟਰਨ ਲਈ, ਤੁਹਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦੇਣੀਆਂ ਉਹਨਾਂ ਨੇ, ਇਹ ਕੋਈ ਬੰਦੇ ਆ, ਇਹ ਕੋਈ ਫਲਾਣਾ।
ਹੂੰ
ਤੇ ਇੱਥੇ ਪਤਾ ਲੱਗ ਜਾਂਦਾ ਪਿਆਰ ਗਰਜ਼ਾਂ ਦਾ ਹੈ, ਰੂਹਾਨੀਅਤ ਦਾ ਪਿਆਰ ਨਹੀਂ, ਗਰਜ਼ਾਂ ਦਾ ਪਿਆਰ ਹੈ।
ਹੂੰ। ਤੁਹਾਨੂੰ ਤਾਂ ਬਹੁਤ ਇੱਦਾਂ ਦੇ ਟੱਕਰੇ ਹੋਣੇ।
ਬਹੁਤ ਕੁਛ ਹੋਇਆ ਜੀ ਲਾਈਫ ਦੇ ਅੰਦਰ, ਪਰ ਚਲੋ ਆਪਾਂ ਕੀ ਕਹਿਣਾ, ਸਮਾਂ ਹੁੰਦਾ। ਮੈਂ ਤਾਂ ਸਮੇਂ ਨੂੰ ਮੰਨਦਾ, ਬੰਦਾ ਕਦੇ ਮਾੜਾ ਨਹੀਂ ਹੁੰਦਾ, ਕਦੀ ਸਮਾਂ ਚੰਗਾ ਹੋ ਜਾਂਦਾ, ਕਦੇ ਮਾੜਾ ਹੁੰਦਾ।
ਹੂੰ
ਦੇਖੋ, ਕ੍ਰਿਕਟ ਦੀ ਟੀਮ ਉਹੀ ਹੈ, ਜਦੋਂ ਟਾਈਮ ਚੰਗਾ ਹੁੰਦਾ ਜਿੱਤ ਜਾਂਦੀ ਹੈ, ਟਾਈਮ ਮਾੜਾ ਹੁੰਦਾ ਤੇ ਹਾਰ ਜਾਂਦੀ ਹੈ।
ਹੂੰ। ਹਾਂਜੀ।
ਕੋਈ ਖਿਡਾਰੀਆਂ 'ਚ ਫਰਕ ਨਹੀਂ ਪੈਂਦਾ, ਨਾ ਗਰਾਊਂਡ 'ਚ ਫਰਕ ਹੁੰਦਾ, ਨਾ ਬੋਲਾਂ 'ਚ ਫਰਕ ਹੁੰਦਾ, ਨਾ ਬੈਟਸ, ਉਹੀ ਹੁੰਦਾ ਸਾਰਾ ਕੁਝ, ਸਿਰਫ ਉਹ ਗੱਲ ਸਮੇਂ ਦੀ ਹੁੰਦੀ ਹੈ।
ਹਾਂ। ਹੂੰ। ਔਰ ਸਮਾਂ ਚੰਗਾ ਚੱਲ ਰਿਹਾ ਤਾਂ ਤੁਹਾਡੇ ਨਾਲ ਚਾਰ ਬੰਦੇ ਜੁੜੇ ਨੇ, ਜਿੱਦਣ ਮਾੜਾ ਆ ਗਿਆ ਉਹਨਾਂ ਚਾਰ ਚੋਂ ਤਿੰਨ ਨੇ ਘਟ ਜਾਣਾ ਤੇ ਇੱਕ ਜੇ ਕਿਤੇ ਬਾਈ ਚਾਂਸ ਤੁਹਾਡੇ ਨਾਲ ਜੁੜਿਆ ਰਹਿ ਗਿਆ ਤਾਂ ਜੁੜਿਆ ਰਹਿ ਗਿਆ, ਅਦਰਵਾਈਜ਼ ਉਹ ਚਾਰੋਂ ਦੇ ਚਾਰੇ ਪਿੱਛੇ ਨੇ।
ਅਰਜੁਨ ਦੇ ਜਿਹੜੇ ਤੀਰ ਆ ਉਹ ਵੀ ਪ੍ਰਭੂ।